ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਅਰੀਨੋ। ਤੇ ਦੋਸਤੋ, ਤੇਰੀ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ ਤੇ ਪਿੰਡ ਅਰੀਨੋ ਤੇ ਜ਼ਿਲ੍ਹਾ ਫਰੀਦਕੋਟ ਵਿੱਚ ਦੋਸਤੋ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਦੋਸਤੋ, ਬਿਲਕੁਲ ਕੋਟਕਪੂਰੇ ਤੇ 9 ਕਿਲੋਮੀਟਰ ਦੂਰੀ ਤੇ ਅਰੀਨੋ ਪਿੰਡ ਰਹਿ ਗਿਆ। ਤੇ ਅੱਜ ਦੋਸਤੋ ਕੱਟੀਆਂ ਸੇਲ ਕਰਨੀਆਂ ਬਾਈਆਂ ਨੇ ਤੇ ਅੱਜ ਦੋ ਬਹੁਤ ਚੰਗੀ ਕੁਆਲਿਟੀ ਦੀਆਂ ਕੱਟੀਆਂ ਲੈ ਕੇ ਆਇਆ ਦੋਸਤੋ। ਤੇ ਤੁਹਾਨੂੰ ਕੱਟੀਆਂ ਦੀ ਨਿਗਾਹ ਮਰਾਵਾਂ ਤੇ ਚੰਗੀ ਤਰ੍ਹਾਂ ਆਪਣੀ ਸਾਰੀ ਨਿਸ਼ਾਨੀਆਂ ਚੈੱਕ ਕਰ ਲਿਓ। ਤੇ ਆਜੋ ਦੋਸਤੋ, ਪਹਿਲੀ ਕੱਟੀ ਵੱਲ ਤੁਹਾਡੀ ਨਿਗਾਹ ਮਰਾਉਂਦੇ ਆ। ਤੇ ਆਹ 1.25 ਸਾਲ ਦੀ ਕੱਟੀ ਆ ਦੋਸਤੋ ਬਿਲਕੁਲ, ਤੇ ਬਹੁਤ ਹੀ ਚੰਗੀ ਕੁਆਲਿਟੀ ਦੀ, ਸਿੰਗਾਂ ਸੁੰਗਾਂ ਦੀ ਬਹੁਤ ਕੱਟੀ ਸਾਫ ਪਈ ਆ ਦੋਸਤੋ। ਵਧੀਆ ਸਿੰਗ, ਜਿਹੜੇ ਸਿੰਗ ਆ ਦੋਸਤੋ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਿਓ। ਤੇ ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦੀ ਕੱਟੀ ਹੈ, ਕਾਲੀ ਸ਼ਾਹ। ਤੇ ਅੱਗੇ ਆਇਓ ਦੋਸਤੋ, ਇੱਕ ਆ ਮੋਹਰਾ ਨਸਲ ਦੀ ਕੱਟੀ ਆ ਦੋਸਤੋ, ਕੁੰਡੇ ਸਿੰਗ ਆ, ਮੱਥੇ ਤੇ ਵੱਲ ਆ ਦੋਸਤੋ। ਸਾਰੀਆਂ ਨਿਸ਼ਾਨੀਆਂ ਚੈੱਕ ਕਰ ਲਿਓ। ਤੇ ਬਹੁਤ ਹੀ ਦੋਸਤੋ ਕੱਦ ਕਾਠ ਦੀ ਵਧੀਆ ਕੱਟੀ ਆ ਤੇ ਪੂਛ ਦੀ ਨਿਸ਼ਾਨੀ ਦੋਸਤੋ ਹੈਗੀ ਆ। ਸਾਰੇ ਪਾਸੋਂ ਦੋਸਤੋ ਵਧੀਆ ਟੌਪ ਕੁਆਲਿਟੀ ਦੀਆਂ ਕੱਟੀਆਂ ਦੋਸਤੋ। ਤੇ ਮੋਬਾਈਲ ਨੰਬਰ ਦੋਸਤੋ ਤੁਹਾਨੂੰ ਚੱਲਦੀ ਵੀਡੀਓ ਤੇ ਦਵਾਂਗੇ ਤੇ ਮੋਬਾਈਲ ਨੰਬਰ ਤੇ ਗੱਲਬਾਤ ਲਾਜ਼ਮੀ ਕਰਿਓ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਇਓ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬਹੁਤ ਆਸਾਨੀ ਨਾਲ ਜਾ ਵੜੇ। ਤੇ ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦੀਆਂ ਕੱਟੀਆਂ। ਤੇ ਮਿਲਦੇ ਹਾਂ ਦੋਸਤੋ ਇਤਨਾ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੋੜਾ ਕੱਟੀਆਂ ਦਾ ਸੇਲ ਆ ਦੋਸਤੋ ਤੇ ਬਹੁਤ ਹੀ ਚੰਗੀ ਕੁਆਲਿਟੀ ਦੀਆਂ ਕੱਟੀਆਂ। ਤੇ ਬਹੁਤ ਧੰਨਵਾਦ ਦੋਸਤੋ।